ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਤੇ ਪਹੁੰਚ ਗਏ ਜੀ ਆਪਾਂ ਉੱਪਰ ਤੇ ਅੱਜ ਕਰਦੇ ਹਾਂ ਵਲੌਗ ਸ਼ੁਰੂ। ਪਹਿਲਾਂ ਕਰ ਦਈਏ ਲਾਈਟਾਂ ਬੰਦ, ਠੀਕ ਹੈ ਜੀ। ਲੋ ਜੀ, ਲਾਈਟਾਂ ਕਰਤੀਆਂ ਬੰਦ ਤੇ ਹੁਣ ਚੱਲਦੇ ਆ ਜੀ ਆਪਾਂ ਉੱਪਰ ਤੇ ਕਬੂਤਰ ਉਡਾਣੇ ਆ ਨਵੇਂ। ਮਲੱਪਾਂ ਦੀ ਦਵਾਈ ਲਾਈ ਵੀ ਤੀ, ਰੋਕੇ ਵੀ ਤੇ, ਮੌਸਮ ਖਰਾਬ ਤੇ। ਅੱਜ ਮੌਸਮ ਸਹੀ ਹੈ ਤੇ ਅੱਜ ਉਡਾਉਂਦੇ ਆ ਕਬੂਤਰ। ਤੇ ਕਬੂਤਰ ਉਡਾ ਕੇ ਤੇ ਇੱਕ ਬਾਜੀ ਛੱਡਣਾ ਹੈ ਕੱਲ੍ਹ ਨੂੰ, ਦੇਖਦੇ ਆ। ਉਡਾ ਦਈਏ ਬਾਬੇ ਕਬੂਤਰ। ਲਓ ਜੀ ਮਿੱਤਰੋ, ਤੇ ਉਡਾਉਂਦੇ ਆ ਕਬੂਤਰ। ਦੇਖ ਕੇ ਦਾਣੇ ਦੂਣੇ ਦੇਖ ਕੇ ਕੱਢਾਂਗੇ ਬਾਬਿਓ। ਤੇ ਪਹਿਲਾਂ ਬੱਚੇ ਕੱਢਣੇ, ਬੱਚੇ ਬੈਠ ਜੂਗੇ ਛਤਰੀਆਂ ਤੇ, ਠੀਕ ਹੈ ਨਾ। ਤੇ ਬੱਚੇ ਗਜਾਉਣੇ ਵੀ ਆ, ਇਹ ਵਿੱਚ ਉਡਣ ਵੀ ਲੱਗ ਗਏ, ਪੂਰਾ ਬੱਚਾ ਤਾਂ ਉਡਣ ਵੀ ਲੱਗ ਗਿਆ। ਤੇ ਠੀਕ ਹੈ ਬਾਬੇ, ਵੀਡੀਓ ਬੰਦ ਕਰਕੇ ਇੱਕ ਵਾਰ ਕੱਢ ਦਈਏ, ਫਿਰ ਤੁਹਾਨੂੰ ਦੱਸਦੇ ਆ ਕਿਹੜਾ ਕਿਹੜਾ ਕੱਢਿਆ, ਨਹੀਂ ਤਾਂ ਇਹ ਆਪਣੇ ਆਪ ਉੱਡ ਜਾਂਦੇ ਆ। ਲੋ ਵੀ ਮਿੱਤਰੋ, ਇਹ ਕਬੂਤਰ ਰੱਖ ਲਏ, ਇਹ ਜੁੱਟ ਕੱਲ੍ਹ ਨੂੰ ਉਡਾਵਾਂਗੇ, ਝਾਲਰ ਵਾਲਾ ਤੇ ਡੰਡੇ ਵਾਲਾ, ਇਹ ਦੋਨੋਂ ਵਧੀਆ ਫਿਰਦੇ ਆ, ਦੋਨੋਂ ਕੱਲ੍ਹ ਨੂੰ ਉਡਾਵਾਂਗੇ। ਇਹ ਕਬੂਤਰੀ ਛੱਡਾਂਗੇ ਬਾਜੀ, ਠੀਕ ਹੈ ਜੀ। ਬਾਕੀ ਕਬੂਤਰ ਉਡਾਤੇ ਆ। ਤੇ ਇੱਧਰੋਂ ਇਹ ਕੱਲ੍ਹ ਉਡਾ ਲਿਆ ਸੀ ਤੇ ਇਹ ਵੀ ਕੱਲ੍ਹ ਉਡਾ ਲਿਆ ਸੀ, ਇਹਨੂੰ ਅੱਜ ਨਹੀਂ ਉਡਾਉਣਾ। ਤੇ ਇਹ ਤਿੰਨ ਨਵੇਂ ਆ, ਇਹਨਾਂ ਨੂੰ ਨਵਿਆਂ ਨੂੰ ਕੱਢਾਂਗੇ ਦੁਪਹਿਰੇ ਤੋਂ, ਨਾਲੇ ਧੁੱਪ ਆ ਜੂਗੀ ਐਨ ਪੂਰੀ ਵਧੀਆ। ਬਾਕੀ ਕਬੂਤਰ ਬੈਠੇ ਐ, ਛਤਰੀ ਤੇ ਬੰਨ੍ਹਿਆ ਵਾ ਇੱਕ, ਦੋ ਬੱਚੇ ਬੈਠੇ ਐ, ਬਾਕੀ ਉੱਡਦੇ ਐ, ਇਹ ਫਿਰਦੇ। ਤੇ ਹੁਣ ਚੱਲਦੇ ਆ ਬਾਬੇ ਉੱਪਰ। ਇੱਕ ਇਹ ਆ ਗਈ। ਹੁਣ ਚੱਲਦੇ ਆ ਬਾਬੇ ਉੱਪਰ। ਹਾਂਜੀ, ਲੋ ਵੀ ਮਿੱਤਰੋ, ਜਿੰਦੇ ਖੋਲ੍ਹ ਲਈਏ ਖੁੱਡਿਆਂ ਦੇ ਤੇ ਕਬੂਤਰ ਆਪਾਂ ਨੇ ਉਡਾਏ ਵੀ ਐ। ਬਾਕੀ ਇੱਕ ਕਬੂਤਰ ਉੱਪਰ ਛੱਡ ਤਿਆ ਦਾ, ਚੀਨੇ ਦਾ ਭਰਾ, ਕਾਲੀਆਂ ਜਿਹੀਆਂ ਕੱਛਾਂ ਵਾਲਾ ਚੀਨਾ ਜਿਹਾ। ਇਹ ਤੰਗ ਬਹੁਤ ਕਰਦਾ ਤਾ ਬਾਬੇ, ਅੰਦਰ ਨਹੀਂ ਵੜਦਾ ਤਾ ਖੁੱਡੇ 'ਚ। ਤੇ ਇੱਕ ਉਹ ਬੱਚਾ ਛੇਵੀਂ, ਚਾਰ ਚਾਰ ਕਲੀਆਂ ਰਹਿ ਗਈਆਂ, ਉਹ ਵੀ ਉੱਪਰ ਛੱਡ ਤਿਆ। ਤੇ ਬਾਕੀ ਲਾਈਟਾਂ ਕਰਤੀਆਂ ਬੰਦ। ਤੇ ਕਬੂਤਰ ਆਪਣੇ ਓਕੇ ਆ ਉੱਪਰ। ਠੀਕ ਹੈ ਜੀ, ਧੁੱਪ ਨਿਕਲ ਆਈ ਅੱਜ ਵਧੀਆ ਐਨ, ਸੂਰਜ ਆ ਗਿਆ। ਤੇ ਬਾਕੀ ਇੱਧਰੋਂ ਮਿੱਤਰੋ, ਆਪਾਂ ਨੇ ਇੱਕ ਫੜਿਆ ਕੱਲ੍ਹ ਘੁੱਗੀ ਦਾ ਬੱਚਾ, ਇਹ ਬੈਠਾ।
ਇਹ ਉੱਪਰ ਖਜੂਰ ਤੋਂ ਗਿਰ ਗਿਆ ਸੀ ਨੀਚੇ, ਆਪਾਂ ਨੇ ਜਾ ਕੇ ਅੰਦਰ ਰੱਖ ਲਿਆ ਖੁੱਡੇ 'ਚ, ਨਹੀਂ ਤਾਂ ਬਿੱਲੀ ਬੁੱਲੀ ਨੇ ਖਾ ਜਾਣਾ ਤਾ ਇਹ ਵਿਚਾਰਾ। ਤੇ ਬਾਕੀ ਇੱਧਰ ਪਤਾ ਨਹੀਂ ਕਿਵੇਂ ਬੱਚਾ ਕੱਢ ਲਿਆ ਇਹਨੇ, ਕਦੋਂ ਆਂਡੇ ਧਰੇ, ਕਦੋਂ ਬੱਚਾ ਕੱਢ ਲਿਆ, ਇਹ ਆਪਾਂ ਨੂੰ ਨਹੀਂ ਪਤਾ ਕਿਹੜਿਆਂ ਦਾ ਇਹ, ਕਿਹੜਿਆਂ ਦਾ ਨਹੀਂ, ਕਬੂਤਰ ਕਿਹੜਾ ਇਹ ਨਾਲ। ਕਬੂਤਰੀਆਂ ਦਾ ਜ਼ਰੂਰ ਪਤਾ ਹੈ ਕਿਹੜੀ ਕਿਹੜੀਆਂ ਬਹਿੰਦੀਆਂ ਇਹ ਉੱਪਰ। ਤੇ ਬੱਚਾ ਕੱਢ ਲਿਆ। ਤੇ ਬਾਕੀ ਇਹ ਘੁੱਗੀ ਦਾ ਬੱਚਾ। ਲਓ ਜੀ ਮਿੱਤਰੋ, ਡੱਬੀ ਵੀ ਫੜ ਕੇ ਛਤਰੀ ਤੇ ਬੰਨ੍ਹਤੀ ਹੈ, ਦੋਏ ਬੱਚੇ ਵੀ ਨਵੇਂ ਉੜ ਗਏ ਆ। ਆ ਫਿਰਦੇ ਦੋਨੋਂ ਦੇ ਦੋਨੋਂ। ਲਓ ਜੀ, ਆ ਫਿਰਦੇ ਦੋਨੋਂ ਦੇ ਦੋਨੋਂ ਬੱਚੇ, ਆ ਪਿੱਛੇ ਵਾਲੇ। ਠੀਕ ਹੈ ਜੀ, ਤੇ ਬਾਕੀ ਜਿਹੜੇ ਕੱਢੇ ਸੀ ਉਹ ਜੁੱਟ ਉੱਪਰ ਖੜਾ ਹੈ ਆਪਣਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ। ਇੱਕ ਇਹ ਆ ਗਿਆ ਜੀ ਝਾਲਰਾਂ ਵਾਲਾ, ਇਹ ਛੁੱਟਾਂ ਜਿਹੀਆਂ ਮਾਰਦਾ। ਤੇ ਦੋ ਬੱਚਿਆਂ ਵਿੱਚੋਂ ਇਹ ਭੂਰਾ ਜਿਹਾ ਸੋਹਣਾ ਉੱਡਦਾ ਏ, ਤੇ ਇਹ ਅੱਜ ਪਹਿਲੀ ਵਾਰ ਉੜਿਆ, ਇੰਨੀ ਉੱਚੀ ਗਿਆ। ਤੇ ਬਾਕੀ ਉਹ ਜੁੱਟ ਵੀ ਆ ਗਿਆ ਆਪਣਾ, ਇਹ ਫਿਰਦਾ। ਠੀਕ ਹੈ ਜੀ, ਤੇ ਦੇਖਦੇ ਆ ਕਿਵੇਂ ਉੱਡਦੇ ਅੱਜ, 3-4 ਦਿਨਾਂ ਬਾਅਦ ਕੱਢੇ ਆ, ਇਹ ਫਿਰਦੇ। ਲੋ ਵੀ ਮਿੱਤਰੋ, ਬੈਠ ਗਿਆ ਕਬੂਤਰ ਤੇ ਬਾਕੀ ਇਹ ਫਿਰਦੇ ਆ ਉੱਤੇ ਬਾਬੇ ਹੋਏ ਜਿਹੜੇ ਕਬੂਤਰ ਬੈਠੀ ਆ ਨਾ, ਇੱਕ ਇਹ ਬੈਠੀ ਮੂਹਰੇ, ਇੱਕ ਡੱਬੀ ਹੋ ਗਈ, ਦੋ ਤਿੰਨ ਹੋਰ ਉਡਾਏ ਵੇ ਆ, ਇਹ ਹੋ ਗਏ। ਇਹ ਆਪਣੇ ਛਤਰੀਆਂ ਤੇ ਹੀ ਬੈਠੇ ਰਹਿੰਦੇ, ਅੰਦਰ ਵੜਦੇ ਨਹੀਂ ਖੁੱਡੇ 'ਚ, ਪਤਾ ਨਹੀਂ ਕੀ ਗੱਲ ਹੈ। ਦੱਸਿਓ ਯਾਰ ਜੇ ਕਿਸੇ ਪਾ ਹੱਲ ਹੋਇਆ ਇਹਦਾ। ਬਹੁਤ ਤੰਗ ਕਰਦੇ ਆ ਯਾਰ, ਵੜਦੇ ਨਹੀਂ, ਸ਼ਾਮ ਨੂੰ ਵੜਦੇ ਆ ਹਨੇਰਾ ਹੋਏ ਤੋਂ, ਜਾਂ ਇੱਥੇ ਆ ਕੇ ਡੋਲੀਆਂ ਤੇ ਬੈਠੀ ਜਾਂਦੇ ਆ, ਅੰਦਰ ਨਹੀਂ ਵੜਦੇ ਇਹ। ਉਹੀ ਮਸਤ ਜਿਹੇ ਹੋਏ ਵੇ ਆ, ਕਬੂਤਰੀ ਵੀ ਮਸਤ ਹੋਈ ਵੀ, ਡੱਬੀ ਵੀ ਮਸਤ ਹੈ, ਥਾਪੇ ਜਿਹੇ ਮਾਰਦੇ ਫਿਰੀ ਜਾਂਦੇ ਉੜਦੇ। ਦੱਸਿਓ ਯਾਰ ਜੇ ਕਿਸੇ ਪਾ ਇਹਦਾ ਹੱਲ ਹੋਇਆ। ਬਾਕੀ ਇਹ ਫਿਰਦੇ ਆ, ਚੀਨਾ ਫਿਰਦਾ, ਬੈਠ ਕੇ ਉੜਿਆ, ਝਾਲਰ ਵਾਲਾ ਬੈਠ ਕੇ ਹੀ ਉੜਿਆ ਏ। ਤੇ ਬਾਕੀ ਦੇਖਦੇ ਆ, ਇੱਕ ਆ ਪਤਾ ਨਹੀਂ ਕਿਹਦਾ ਲਾਲ ਕੱਛ ਦਾ। ਤੇ ਠੀਕ ਹੈ ਮਿੱਤਰੋ, ਦੱਸਿਓ ਜੇ ਕਿਸੇ ਕੋਲ ਬਾਈ ਇਹਦਾ ਹੱਲ ਹੋਇਆ ਜ਼ਰੂਰ ਕਮੈਂਟ ਕਰਕੇ। ਬਹੁਤ ਤੰਗ ਕਰਦੇ ਆ ਯਾਰ, ਖੁੱਡੇ 'ਚ ਨਹੀਂ ਵੜਦੇ ਕਬੂਤਰ। ਲੋ ਬਈ ਮਿੱਤਰੋ, ਆਪਣੇ ਕਬੂਤਰ ਆ ਗਏ ਆ, ਦੇਖਦੇ ਆ ਜਿਹੜੇ ਤੇ ਇਹਨਾਂ ਚੋਂ ਖੁੱਡੇ 'ਚ ਅੰਦਰ ਤੜ ਗਏ ਤੜ ਗਏ, ਨਹੀਂ ਫਿਰ ਬਾਹਰ ਆਪਾਂ ਨੇ ਛਤਰੀਆਂ ਤੇ ਛੱਡ ਦੇਣੇ, ਬੈਠੇ ਰਹਿਣ ਦੇਣੇ। ਤੇ ਦੇਖਦੇ ਆ ਬਾਬਿਓ ਕਰਕੇ ਇਹਨਾਂ ਨੂੰ ਅੰਦਰ ਤਾੜ ਕੇ, ਜੇ ਤੜਦੇ ਆ। ਬਾਕੀ ਆ ਕਬੂਤਰੀ ਬੈਠੀ ਆ, ਓਕੇ। ਹਾਂਜੀ, ਲੋ ਬਈ ਮਿੱਤਰੋ, ਪਾਣੀ ਰੱਖਦੇ ਆ ਕਬੂਤਰਾਂ ਨੂੰ, ਬੜੇ ਔਖੇ ਬੰਦ ਕਰੇ ਆ। ਇੱਧਰ ਵਾਲਿਆਂ ਨੇ ਤਾਂ ਪਾਣੀ ਪੀ ਲਿਆ ਕਬੂਤਰਾਂ ਨੇ, ਤੇ ਹੁਣ ਦੂਸਰੀ ਸਾਈਡ ਰੱਖ ਦਿੰਦੇ ਆ ਪਾਣੀ, ਇੱਧਰ ਵਾਲੀ ਸਾਈਡ। ਇੱਕ ਤਾਂ ਡਰਦੇ ਹੀ ਬਹੁਤ ਹੈ। ਲੋ ਜੀ, ਇੱਧਰ ਵੀ ਪਾਣੀ ਪੀ ਲਿਆ, ਪੀ ਕੇ ਬੈਠੇ ਰਹੂੰਗੇ। ਤੇ ਬੱਚਾ ਬੈਠਾ ਏ, ਝਾਲਰ ਵਾਲਾ ਬੈਠਾ, ਬਾਕੀ ਇਹਨਾਂ ਨੂੰ ਬੈਠੇ ਰਹਿਣ ਦੋ। ਦੋ ਕਬੂਤਰ ਬਾਬੇ ਖੋਲ੍ਹੇ ਨਹੀਂ ਛਤਰੀ ਤੋਂ, ਇੱਕ ਆਹ ਬੰਨ੍ਹਿਆ ਵਾ ਏ, ਇੱਕ ਡੱਬੀ ਬੰਨ੍ਹੀ ਵੀ ਹੈ, ਜਿਹੜੇ ਜ਼ਿਆਦਾ ਤੰਗ ਕਰਦੇ ਐ। ਠੀਕ ਹੈ ਜੀ, ਤੇ ਬਾਕੀ ਇੱਧਰ ਅੰਦਰ ਬੰਦ ਐ, ਇਹਨਾਂ ਨੂੰ ਵੀ ਬੰਦੇ ਰਹਿਣ ਦਿਓ। ਲੋ ਜੀ, ਠੀਕ ਹੈ ਜੀ। ਤੇ ਬਸ ਥੋੜ੍ਹੀ ਦੇਰ ਤੱਕ ਦਾਣਾ ਪਾਣੀ ਪਾਉਂਦੇ ਆ ਉੱਪਰ, ਤੇ ਜਿਹੜੇ ਇਹ ਬੰਦ ਕਰੇ ਆ, ਇਹਨਾਂ ਦਾ ਪਾਣੀ ਪੂਣੀ ਹਜ਼ਮ ਹੋਏ ਤੇ ਬਾਅਦ ਇਹਨਾਂ ਨੂੰ ਬਦਾਮ ਪਾ ਦਾਂਗੇ। ਹਾਂਜੀ, ਲੋ ਬਈ ਮਿੱਤਰੋ, ਤੇ ਪਾ ਦਈਏ ਉੱਪਰ ਕਬੂਤਰਾਂ ਨੂੰ ਦਾਣੇ। ਤੇ ਦੇਖੋ ਕਬੂਤਰ ਕਿਵੇਂ ਕਾਲੇ ਹੋਏ ਵੇ ਆ, ਤੰਦਰੁਸਤੀ ਮੇਨ ਹੈ। ਠੀਕ ਹੈ ਜੀ, ਬਾਕੀ ਇੱਧਰ ਪਾ ਦਈਏ ਹੁਣ ਦਾਣੇ, ਬਾਹਰ ਨਿਕਲਦੇ ਨੂੰ ਹੋ ਜਾਂਦੇ ਆ। ਲੋ ਜੀ, ਫਟਾਫਟ ਰੱਖ ਦਈਏ। ਲਓ ਜੀ, ਦੇਖੋ, ਆਉਂਦੇ ਭੱਜ ਭੱਜ ਦਾਣਿਆਂ ਨੂੰ। ਇਹ ਓਕੇ ਆ ਕਬੂਤਰ। ਬਸ ਹੁਣ ਇਹਨਾਂ ਦਾ ਡਰਿੰਕਰ ਭਰ ਦਈਏ ਪਾਣੀ ਦਾ। ਇੱਧਰ ਤੇ ਟਰੇ ਚੱਕ ਕੇ ਫਿਰ ਰੱਖ ਦਾਂਗੇ ਇੱਧਰ ਵਾਲੇ ਖੁੱਡੇ 'ਚ, ਤੇ ਫਿਰ ਪਾਉਂਦੇ ਆ ਨੀਚੇ ਵਾਲੇ ਕਬੂਤਰਾਂ ਨੂੰ ਬਾਬਿਓ ਬਦਾਮ। ਬਦਾਮ ਉਹਨਾਂ ਦੇ ਕੱਟੇ ਪਏ ਆ, ਸਾਰਾ ਕੁਝ ਹੋਇਆ ਬਾਈ। ਪਾਣੀ ਭਰ ਦਈਏ ਇਹਨਾਂ ਨੂੰ ਤਾਜ਼ਾ। ਲੋ ਬਾਈ ਮਿੱਤਰੋ, ਭਰਤੇ ਆਏ ਪਾਣੀ ਦਾ ਡਰਿੰਕਰ ਤੇ ਇਹਨੂੰ ਰੱਖ ਦਈਏ ਖੁੱਡੇ 'ਚ, ਪਾਣੀ ਪੀ ਲੂੰਗੇ। ਉੱਧਰ ਹਲੇ ਦਾਣੇ ਖਾ ਰਹੇ ਆ, ਫਿਰ ਉੱਧਰਲੀ ਸਾਈਡ ਰੱਖ ਦਾਂਗੇ। ਤੇ ਪੀਣ ਲੱਗ ਗਿਆ ਪਾਣੀ। ਤੇ ਠੀਕ ਆ ਬਈ ਮਿੱਤਰੋ, ਹੁਣ ਜਾ ਕੇ ਬਾਅਦ ਨੀਚੇ ਬਦਾਮ ਪਾ ਦਈਏ ਕਬੂਤਰਾਂ ਨੂੰ। ਲੋ ਬਈ ਮਿੱਤਰੋ, ਪਾ ਤੇ ਇਹਨਾਂ ਨੂੰ ਬਦਾਮ, ਠੀਕ ਹੈ ਜੀ। ਤੇ ਇੰਨੇ ਕੁ ਬਚ ਗਏ ਇੱਧਰ ਕਬੂਤਰਾਂ ਜੋਗੇ, ਜਿਹੜੇ ਕਬੂਤਰ ਹੈ ਇਹਨਾਂ ਨੂੰ ਪਾ ਦਾਂਗੇ, ਠੀਕ ਹੈ ਜੀ। ਤੇ ਬਸ ਹੁਣ ਇਹਨਾਂ ਨੂੰ ਬਾਕੀਆਂ ਨੂੰ ਕਣਕ ਪਾ ਦਾਂ, ਬਾਕੀ ਕਣਕ ਪਾ ਦੇਣੀ। ਤੇ ਪਾ ਤੇ ਆ ਬਦਾਮ। ਤੇ ਹੁਣ ਚੱਲਦੇ ਆਂ ਜੀ ਉੱਪਰ, ਕਬੂਤਰਾਂ ਵਾਲੀ ਸਾਈਡ ਰੱਖ ਦਈਏ ਹੁਣ ਦਾਣੇ। ਬਾਕੀ ਕਬੂਤਰੀ ਆਪਣੀ ਓਕੇ ਹੈ, ਇਹ ਬੈਠੀ, ਪਿੱਠਾਂ ਪੁੱਠਾਂ ਚੈੱਕ ਕਰੋ, ਓਕੇ ਹੈ ਜਮਾ। ਦੇਖਦੇ ਆ ਕੀ ਬਣਦਾ ਬਾਕੀ, ਵਾਹਿਗੁਰੂ ਮਿਹਰ ਕਰੇ ਕੱਲ੍ਹ ਨੂੰ। ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਏ ਆ ਦੁਬਾਰਾ ਉੱਪਰ। ਤੇ ਘੁੱਗੀ ਦਾ ਬੱਚਾ ਆਪਾਂ ਨੇ ਕਰਤੇ ਆਜ਼ਾਦ ਬਾਬਿਓ, ਚਲੇ ਗਿਆ ਉਹ ਆਪਣੀ ਮਾਂ ਨਾਲ। ਇੱਧਰ ਬੈਠ ਗਿਆ ਸੀ, ਇੱਥੇ ਤੋਂ ਗਿਰਿਆ ਸੀ ਕੱਲ੍ਹ ਖਜੂਰ ਤੋਂ। ਉੱਧਰ ਨਿਕਲ ਜਾਣੇ ਤੇ ਬਾਹਰ। ਤੇ ਬਾਕੀ ਰੱਖ ਦਈਏ ਹੁਣ ਇਹਨਾਂ ਨੂੰ ਬਾਬੇ ਪਾਣੀ।
ਤੇ ਦਾਣੇ ਲਈਏ ਚੱਕ। ਪੀਣ ਦੋ ਇੰਨਾ ਇਹਨਾਂ ਨੂੰ ਪਾਣੀ, ਬਾਅਦ ਚ ਦਾਣੇ ਰੱਖ ਲਾਂਗੇ ਹੋਰ। ਹੁਣ ਦਾਣੇ ਚੱਕ ਕੇ ਬਾਬਿਓ ਇੱਧਰਲੀ ਸਾਈਡ ਰੱਖ ਦਈਏ। ਤੇ ਬਦਾਮ ਪਾਤੇ ਆਪਾਂ ਨੇ ਸਾਰੇ ਕਬੂਤਰਾਂ ਨੂੰ। ਤੇ ਠੀਕ ਹੈ ਮਿੱਤਰੋ, ਲੱਗ ਗਏ ਕਬੂਤਰ ਦਾਣਾ ਖਾਣ। ਬਸ ਹੁਣ ਪਾਣੀ ਚੱਕ ਕੇ ਫਿਰ ਇੱਧਰ ਰੱਖ ਦਾਂਗੇ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜੁੜੇ ਰਹੋ ਵੀਡੀਓ ਨਾਲ, ਧੰਨਵਾਦ।